ਇਹ ਜੀ ਰਾਹਤ ਸਮੱਗਰੀਆਂ ਦੇ ਢੇਰ ਲੱਗੇ ਪਏ, ਦੇਖੋ ਸੌਦਾ। ਜੇ ਬਾਰਿਸ਼ ਆ ਗਈ ਤਾਂ ਇਹ ਖਰਾਬ ਹੋ ਜਾਣਾ, ਅੱਗੇ ਕਿਤੇ ਨਹੀਂ ਜਾ ਰਿਹਾ। ਇੰਨਾ ਕੁ ਜ਼ਿਆਦਾ ਦੇਖੋ ਪਸ਼ੂਆਂ ਵਾਸਤੇ। ਤੇ ਵੈਸੇ ਵੀ ਇੱਥੋਂ ਲੈ ਕੇ ਤੁਸੀਂ ਪੁਲ ਤੱਕ ਦੇਖੋ, ਸਾਰੇ ਢੇਰ ਲੱਗੇ ਪਏ ਨੇ, ਬੋਰਿਆਂ ਦੇ ਬੋਰੇ ਲਾਏ ਹੋਏ ਆ। ਇਹ ਸਾਰਾ ਖਾਣਾ ਦਾਣਾ ਜਿਹੜਾ ਪੁਲ ਤੇ ਪਿਆ, ਮੀਂਹ ਪੈਣ ਦੇ ਕਾਰਨ ਇਹਨਾਂ ਦਾ ਕਾਫੀ ਨੁਕਸਾਨ ਵੀ ਅੱਗੇ ਹੋ ਚੁੱਕਾ ਖਾਣੇ ਦਾ। ਸੋ ਭਾਈ ਖਾਣਾ ਰਾਸ਼ਨ ਮੇਰੇ ਹਿਸਾਬ ਨਾਲ ਤਾਂ ਲਿਆਉਣ ਦੀ ਲੋੜ ਨਹੀਂ। ਦੇਖੋ ਧੜਾ ਧੜ ਪਾਣੀ ਦੀਆਂ ਬੋਤਲਾਂ, ਬੋਰੇ ਭਰ ਭਰ ਸਾਰੇ ਖਾਣੇ ਦੇ। ਇਹ ਸਾਰਾ ਪਾਣੀ ਹੈ।
ਮੈਂ ਵਿੱਚ ਹੋਇਆ।
ਇਹ ਸਾਰਾ ਰਾਸ਼ਨ ਹੈ ਜੀ, ਇਹ ਟਰਾਲੀਆਂ ਦੇ ਵਿੱਚ ਜਿਹੜਾ ਤਰਪਾਲਾਂ ਪਾ ਪਾ ਢਕਿਆ ਪਿਆ। ਇਹ ਸਭ ਰਾਸ਼ਨ ਇੱਥੇ ਪਿਆ ਹੋਇਆ। ਦੋਸਤੋ, ਮੈਨੂੰ ਨਹੀਂ ਲੱਗਦਾ ਕਿ ਅਜੇ ਇੰਨੇ ਰਾਸ਼ਨ ਦੀ ਇੱਥੇ ਕੋਈ ਲੋੜ ਹੈ।